Wishav Warta ਦੇਖ ਰਹੇ ਹੋ ਤੁਸੀਂ। ਖਬਰਾਂ ਦੇ ਇਸ ਖਾਸ ਬੁਲੇਟਿਨ ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ। ਬੁਲੇਟਿਨ ਦੀ ਸ਼ੁਰੂਆਤ ਵਿੱਚ ਸਭ ਤੋਂ ਪਹਿਲਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਸਿਹਤ ਬਾਰੇ ਕਰਦੇ ਹਾਂ ਗੱਲ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਸਿਹਤ ਦੇ ਵਿੱਚ ਹੁਣ ਤੇਜ਼ੀ ਦੇ ਨਾਲ ਸੁਧਾਰ ਹੋ ਰਿਹਾ ਹੈ। ਉਹਨਾਂ ਦੇ ਸਾਰੇ ਟੈਸਟ ਰਿਪੋਰਟਾਂ ਦੀ ਜਿਹੜੀ ਰਿਪੋਰਟ ਹੈ, ਟੈਸਟਾਂ ਦੀ ਰਿਪੋਰਟ ਹੈ, ਬਿਲਕੁਲ ਠੀਕ ਆ ਰਹੀ ਹੈ। ਸੋ ਉਮੀਦ ਕੀਤੀ ਜਾ ਰਹੀ ਹੈ ਕਿ ਮੁੱਖ ਮੰਤਰੀ ਅੱਜ ਸ਼ਾਮ ਤੱਕ ਜਾਂ ਕੱਲ੍ਹ ਸਵੇਰ ਤੱਕ ਉਹਨਾਂ ਨੂੰ ਛੁੱਟੀ ਮਿਲ ਜਾਵੇਗੀ, ਇਸ ਗੱਲ ਦੀ ਉਮੀਦ ਕੀਤੀ ਜਾ ਰਹੀ। ਤੁਹਾਨੂੰ ਦੱਸ ਦਈਏ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਦਿਲ ਦੀ ਧੜਕਣ ਹੈ ਜਿਹੜੀ, ਉਸ ਦੇ ਵਿੱਚ ਉਹਨੂੰ ਘਟਣ ਦੇ ਕਾਰਨ ਤੇ ਉਹਨਾਂ ਨੂੰ ਕਮਜ਼ੋਰੀ ਦਾ ਅਹਿਸਾਸ ਹੋ ਰਿਹਾ ਸੀ, ਇਸ ਕਾਰਨ ਉਹਨਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਸੀ। ਤੁਹਾਨੂੰ ਇਹ ਵੀ ਦੱਸ ਦਈਏ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਦੋਂ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰ ਰਹੇ ਸਨ ਤਾਂ ਅਚਾਨਕ ਉਹਨਾਂ ਦੀ ਤਬੀਅਤ ਜਿਹੜੀ ਵਿਗੜ ਗਈ ਸੀ। ਉਸ ਤੋਂ ਬਾਅਦ ਉਹਨਾਂ ਨੂੰ ਮੋਹਾਲੀ ਦੇ ਫੋਰਟਿਸ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਸੀ। ਆਪਣੀ ਸਿਹਤ ਕਰਕੇ ਹੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਪੀਐਮ ਮੋਦੀ ਮੋਦੀ ਦੇ ਦੌਰੇ ਦੌਰਾਨ ਉਹਨਾਂ ਦੇ ਨਾਲ ਨਹੀਂ ਮਿਲ ਸਕੇ, ਉਹਨਾਂ ਦੀ ਮੀਟਿੰਗ ਦੇ ਵਿੱਚ ਸ਼ਾਮਲ ਨਹੀਂ ਹੋ ਸਕੇ। ਸੋ ਇਸ ਤੋਂ ਇਲਾਵਾ ਭਗਵੰਤ ਸਿੰਘ ਮਾਨ ਦਾ ਹਾਲ ਚਾਲ ਜਾਣਨ ਦੇ ਲਈ ਗਵਰਨਰ ਗੁਲਾਬ ਚੰਦ ਕਟਾਰੀਆ, ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ, Punjab ਪ੍ਰਧਾਨ aman arora, ਇਹ ਸਾਰੇ ਵੱਡੇ ਆਗੂ ਉਹਨਾਂ ਦਾ ਹਾਲ ਚਾਲ ਜਾਣਨ ਦੇ ਲਈ ਹਸਪਤਾਲ ਵਿਖੇ ਪਹੁੰਚੇ ਸਨ। ਤੇ ਹੁਣ ਜਿਵੇਂ ਕਿ ਜਾਣਕਾਰੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਖੁਦ ਹੀ ਦਿੱਤੀ ਗਈ ਹੈ ਕਿ ਉਹਨਾਂ ਦੀ ਸਿਹਤ ਹੈ ਜਿਹੜੀ ਹੁਣ ਲਗਾਤਾਰ ਠੀਕ ਹੋ ਰਹੀ ਹੈ, ਉਹ ਦਫ਼ਤਰੀ ਕੰਮ ਕਰ ਰਹੇ ਨੇ, ਲਗਾਤਾਰ ਆਪਣੇ ਮੁੱਖ ਮੰਤਰੀ ਦੇ ਤੌਰ ਤੇ ਜਿਹੜੇ ਕੰਮ ਦੇਖਣੇ ਹੁੰਦੇ ਨੇ ਉਹਨਾਂ ਨੂੰ ਲਗਾਤਾਰ ਦੇਖ ਰਹੇ ਨੇ ਤੇ ਆਉਣ ਵਾਲੇ ਇੱਕ ਦੋ ਦਿਨਾਂ ਤੱਕ ਉਮੀਦ ਕੀਤੀ ਜਾ ਰਹੀ ਹੈ ਅੱਜ ਸ਼ਾਮ ਤੱਕ ਜਾਂ ਕੱਲ੍ਹ ਸਵੇਰ ਤੱਕ ਮੁੱਖ ਮੰਤਰੀ ਨੂੰ ਹਸਪਤਾਲ ਤੋਂ ਛੁੱਟੀ ਮਿਲ ਜਾਵੇਗੀ ਤੇ ਨਿਯਮਿਤ ਤੌਰ ਤੇ ਉਹ ਆਪਣੇ ਕੰਮ ਹੈ ਜਿਹੜੇ ਮੁੱਖ ਮੰਤਰੀ ਵਾਲੇ ਕਰਨਗੇ। ਉਹਨਾਂ ਨੇ ਲੋਕਾਂ ਨੂੰ ਸੰਦੇਸ਼ ਵੀ ਦਿੱਤਾ ਹੈ ਕਿ ਜਲਦ ਹੀ ਉਹ ਲੋਕਾਂ ਦੇ ਵਿੱਚ ਆ ਕੇ ਦੁਬਾਰਾ ਤੋਂ ਫਿਰ ਤੋਂ ਸਰਗਰਮ ਹੋ ਕੇ ਕੰਮ ਕਰਨਗੇ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ Punjab ਦੇ ਹੜ੍ਹ ਪੀੜਤ ਇਲਾਕਿਆਂ ਦੀ ਫੇਰੀ ਤੋਂ ਬਾਅਦ Punjab ਪ੍ਰਧਾਨ ਸੁਨੀਲ ਜਾਖੜ ਵੱਲੋਂ ਮੰਤਰੀ ਹਰਦੀਪ ਮੁੰਡੀਆ ਦੇ ਬਾਰੇ ਵਿੱਚ ਦਿੱਤੇ ਗਏ ਬਿਆਨ ਤੋਂ ਬਾਅਦ ਹੁਣ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆ ਨੇ ਪ੍ਰੈਸ ਕਾਨਫਰੰਸ ਕਰਕੇ Punjab BJP ਪ੍ਰਧਾਨ ਸੁਨੀਲ ਜਾਖੜ ਵੱਲੋਂ ਦਿੱਤੇ ਗਏ ਬਿਆਨ ਤੇ ਆਪਣਾ ਪ੍ਰਤੀਕਰਮ ਜ਼ਾਹਰ ਕੀਤਾ ਹੈ।
ਆਪ ਸਭ ਨੂੰ, ਮੇਰੇ ਪਿਆਰੇ ਭੈਣ ਭਰਾਵਾਂ ਨੂੰ, ਪੱਤਰਕਾਰ ਵੀਰਾਂ ਨੂੰ, ਭੈਣਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੋ ਅੱਜ ਇੱਕ ਅਹਿਮ ਗੱਲ ਪਤਾ ਲੱਗੀ, ਅਹਿਮ ਮੈਂ ਸਵੇਰੇ ਸੁਣ ਰਿਹਾ ਸੀ, ਸੁਨੀਲ ਜਾਖੜ ਜੀ ਮੇਰੇ ਬਾਰੇ ਬਹੁਤ ਮਾੜਾ ਬੋਲ ਰਹੇ ਸੀ। ਬਹੁਤ ਦੁੱਖ ਲੱਗਾ, ਕਿਉਂਕਿ ਮੈਂ ਸ੍ਰੀ ਸੁਨੀਲ ਜਾਖੜ ਜੀ ਬਹੁਤ ਸਤਿਕਾਰਯੋਗ, ਬਹੁਤ ਸਿਆਣੇ, ਬਹੁਤ ਸਮਝਦਾਰ ਸਮਝਦਾ ਸੀ, ਪਰ ਉਹ ਇਸ ਇੰਨੀ ਘਟੀਆ ਰਾਜਨੀਤੀ ਦੇ ਉੱਤੇ ਇੰਨੀ ਘਟੀਆ ਗੱਲ ਕਰਨਗੇ, ਸੋ ਬਹੁਤ ਉਹਨਾਂ ਨੂੰ ਸ਼ੋਭਾ ਨਹੀਂ ਦਿੰਦਾ।
ਪ੍ਰਧਾਨ ਮੰਤਰੀ ਜੀ ਨਰਿੰਦਰ ਮੋਦੀ ਜੀ Punjab ਆਏ, ਅਸੀਂ ਉਹਨਾਂ ਨੂੰ, ਮੈਂ ਤੇ ਗੁਰਮੀਤ ਸਿੰਘ ਖੁੱਡੀਆਂ ਜੀ ਨੇ ਮਿਲੇ, ਉਹਨਾਂ ਦਾ ਸਵਾਗਤ ਕੀਤਾ। ਉੱਥੇ ਸਾਰੀ ਗੱਲਬਾਤ ਹੋਈ। ਉੱਥੇ ਮੈਂ ਕੋਈ ਆਪਣੇ ਬਾਰੇ ਨਹੀਂ ਗੱਲ ਰੱਖੀ, ਮੈਂ ਉਹਨਾਂ ਨੂੰ Punjab ਦੇ ਕਿਸਾਨ ਭਰਾਵਾਂ ਲਈ, Punjab ਦੇ ਗਰੀਬ ਪਰਿਵਾਰਾਂ ਵਾਸਤੇ ਮੰਗ ਕੀਤੀ ਕਿ ਪ੍ਰਧਾਨ ਮੰਤਰੀ ਸਾਹਿਬ, ਕਿਸ Punjab ਨੂੰ ਬਹੁਤ ਥੋੜ੍ਹਾ ਤੁਸੀਂ ਸੋਲਾਂ ਸੌ ਕਰੋੜ ਰੁਪਈਆ ਜਿਹੜਾ ਰਿਲੀਫ ਫੰਡ ਦੇ ਕੇ ਜਾ ਰਹੇ ਹੋ, ਬਹੁਤ ਥੋੜ੍ਹਾ ਹੈ, ਕਿਉਂਕਿ ਤੁਸੀਂ ਆਪ ਆਪਣੀ ਸਪੀਚ ਦੇ ਵਿੱਚ ਕਿਹਾ ਕਿ ਜਦੋਂ ਪਾਕ ਹਿਮਾਚਲ ਦਾ ਵੀ ਨੁਕਸਾਨ ਬਹੁਤ ਘੱਟ ਹੈ, ਹਿਮਾਚਲ ਦੇ ਨਾਲੋਂ Punjab ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ, ਮੈਂ ਦੇਖ ਕੇ ਆ ਰਿਹਾ। ਉਸ ਤੋਂ ਬਾਅਦ ਚੀਫ ਸੈਕਟਰੀ ਸਾਹਿਬ ਨੇ ਪੂਰਾ ਡਿਟੇਲ 'ਚ ਦੱਸਿਆ। ਸੋ ਬਹੁਤ ਦੁੱਖ ਲੱਗਾ ਕਿ ਨਰਿੰਦਰ ਮੋਦੀ ਜੀ ਪ੍ਰਧਾਨ ਮੰਤਰੀ ਸਾਡੇ, ਉਹ ਤੇ ਸਾਨੂੰ ਪੰਜਾਬੀਆਂ ਨੂੰ, Punjab ਨੂੰ ਨਫ਼ਰਤ ਕਰਦੇ ਹੀ ਸੀ, ਪਰ ਕੱਲ੍ਹ ਸੁਨੀਲ ਜਾਖੜ ਜੀ ਇੱਕ ਮੇਰੇ ਬਾਰੇ ਮਜ਼ਾਕ ਕਰ ਰਹੇ ਸੀ ਕਿ ਮੈਂ ਜਾਣਦਾ ਨਹੀਂ ਕੌਣ ਹੈ, ਕਾਹਦਾ ਮੰਤਰੀ ਆ। ਸੋ ਇੱਕ ਆਮ ਘਰਾਂ ਚੋਂ ਚੁਣ ਕੇ ਆਏ ਹੋਏ ਸਾਡੇ ਹਲਕਾ ਸਾਹਨੇਵਾਲ ਦੇ ਲੋਕਾਂ ਨੇ ਪੌਣੇ ਤਿੰਨ ਲੱਖ ਵੋਟ ਹੈ ਜਿਨ੍ਹਾਂ ਨੇ ਮੈਨੂੰ ਚੁਣਿਆ। ਉਸ ਤੋਂ ਬਾਅਦ ਸਾਡੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਨੇ, ਮੁੱਖ ਮੰਤਰੀ Punjab ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਮੇਰੀ ਵਫਾਦਾਰੀ ਤੇ ਇਮਾਨਦਾਰੀ, ਲੋਕਾਂ ਪ੍ਰਤੀ ਸੇਵਾ ਦੇਖਦੇ ਹੋਏ ਮੈਨੂੰ ਪੂਰੇ ਤਿੰਨ ਕਰੋੜ Punjab ਦੇ ਲੋਕਾਂ ਦਾ ਮੈਨੂੰ ਮੰਤਰੀ ਬਣਾਇਆ।
ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਅਤੇ ਦਿੱਲੀ ਦੇ ਸਾਬਕਾ ਉਪ ਮੁੱਖ ਮੰਤਰੀ ਮਨੀਸ਼ ਸਿਸੋਦੀਆ ਚੁਗਾਵਾਂ ਪਹੁੰਚੇ ਨੇ, ਜਿੱਥੇ ਉਹਨਾਂ ਨੇ ਹੜ੍ਹ ਪ੍ਰਭਾਵਿਤ ਇਲਾਕਿਆਂ ਦੀ ਮਦਦ ਦੇ ਲਈ ਐਂਬੂਲੈਂਸਾਂ ਨੂੰ ਹਰੀ ਝੰਡੀ ਦੇ ਕੇ ਰਵਾਨਾ ਕੀਤਾ। ਇਹ ਐਂਬੂਲੈਂਸਾਂ ਖਾਸ ਤੌਰ ਤੇ ਅਜਨਾਲਾ ਤੇ ਰਮਦਾਸ ਖੇਤਰਾਂ ਦੇ ਲਈ ਭੇਜੀਆਂ ਗਈਆਂ ਨੇ, ਜਿੱਥੇ ਹੜ੍ਹ ਨੇ ਸਭ ਤੋਂ ਵੱਧ ਤਬਾਹੀ ਮਚਾਈ ਹੋਈ ਹੈ। ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਸਿਸੋਦੀਆ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਸੋਲਾਂ ਸੌ ਕਰੋੜ ਰੁਪਏ ਦੇ ਐਲਾਨ ਤੇ ਸਵਾਲ ਖੜ੍ਹੇ ਕੀਤੇ ਨੇ। ਉਹਨਾਂ ਕਿਹਾ ਕਿ ਮੋਦੀ ਸਰਕਾਰ ਦਾ Punjab ਵਾਸੀਆਂ ਦੇ ਹਿੱਤਾਂ ਦੇ ਵੱਲ ਧਿਆਨ ਨਹੀਂ ਹੈ ਤੇ ਇਸ ਰਾਹਤ ਪੈਕੇਜ ਸਿਰਫ ਸਿਆਸੀ ਵਿਖਾਵੇ ਵਾਲਾ ਰਾਹਤ ਪੈਕੇਜ ਹੈ। Punjab ਨੇ ਆਪਣੀ ਤਾਕਤ ਦੇ ਨਾਲ ਹਰ ਮੁਸ਼ਕਿਲ ਦਾ ਸਾਹਮਣਾ ਕੀਤਾ ਹੈ, ਅਸੀਂ ਕਿਸੇ ਉੱਪਰਲੇ ਤੇ ਭਰੋਸਾ ਨਹੀਂ ਕਰਦੇ। ਸੋ ਸਿਸੋਦੀਆ ਨੇ ਕਿਹਾ ਹੈ ਕਿ ਉਹ ਉੱਪਰਲੇ ਤੇ ਭਰੋਸਾ ਨਹੀਂ ਕਰਦੇ, Punjab ਦੇ ਲੋਕ ਆਪਣੀ ਮਦਦ ਆਪ ਕਰਦੇ ਨੇ ਤੇ ਕੇਂਦਰ ਵੱਲੋਂ ਦਿੱਤੀ ਗਈ ਮਦਦ ਦੇ ਉੱਤੇ ਵੀ ਉਹਨਾਂ ਵੱਲੋਂ ਸਵਾਲ ਖੜ੍ਹੇ ਕੀਤੇ ਗਏ ਨੇ।
नहीं, मुझे लगता है प्रधानमंत्री जी ने या तो ध्यान नहीं दिया या उनकी नीयत नहीं है Punjab के लिए कुछ देने के लिए। लेकिन उनको भी पता है कि जब इतना नुकसान हुआ है और Punjab के इतिहास में तो इससे बड़ी बाढ़ अभी कम से कम जो लोग जीवित हैं उनको तो याद नहीं है कि इतनी तगड़ी बाढ़ कोई आई हो। तो वैसे में ऐसी राजनीति करना, लोगों के साथ संवेदना नहीं रखना, फीलिंग नहीं रखना, ये अच्छा नहीं है प्रधानमंत्री जी के लिए। वो पूरे देश के प्रधानमंत्री हैं, तो Punjab भी उनसे उम्मीद करता है, लेकिन उन्होंने कल उम्मीद तोड़ी Punjab के लोगों की। तो हमें उम्मीद थी कि शायद कुछ मदद करेंगे।
लेकिन आपने भी अभी स्पीच में भी कहा कि पंजाबी का उन्होंने अपमान किया, वो क्या है?
देखिए, ये ओवरऑल यही पहली बात तो यही अपमान है कि भाई इतनी विपदा झेल रहा Punjab है, आप आए और सोलह सौ करोड़ रुपए की बात करके चले गए, जबकि इतने बड़े पैमाने पर लोगों का नुकसान हुआ है, ये सब की ज़रूरत थी। दूसरा, मुझे लगता है कि अब प्रधानमंत्री जी ने जो जो किया सो किया, Punjab को तो खड़ा होना आता है। Punjab के लोग हमेशा सहारा देने वाले बने हैं। देश पे कोई भी दुश्मन ने हमला किया तब भी, और कोई विपदा आई है तब भी सबसे पहले जाके Punjab के लोग खड़े होते रहे हैं। आज भी मैं देख रहा हूँ, आज जो ये कार्यक्रम हुआ कि हमारी लीडर सोनिया मान जी ने अपने पैसे से दो एम्बुलेंस खरीद के अपने हलके के लिए, राजा सांसी के हलके के लोगों की सेवा के लिए लगाई हैं।
हम्म, हम्म,
बाकी पार्टी के लीडर होते अभी BJP अकाली वगैरह के या इनके कांग्रेस के लीडर होते तो बाढ़ राहत में से भी कमीशन और ठेके ढूंढ रहे होते, लेकिन यहाँ हमारे लीडर्स अपनी जेब से पैसा खर्च करके एम्बुलेंस लगा रहे हैं खरीद करके, और दो दो एम्बुलेंस लगा रहे हैं।
जी, हम्म, हम्म।
यही इस बात का संकेत है कि आम आदमी पार्टी किस तरह की राजनीति करती है।
नहीं, आपने अभी स्पीच में ये कहा कि जब मंत्री ने बीस हजार करोड़ मांगा तो प्रधानमंत्री ने ये कहा कि आपको क्या हिंदी समझ में नहीं आती है, पंजाबी और Punjab का उन्होंने जो।
हाँ, ये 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 शोभा नहीं देता है। देश की सभी भाषाएं उनको बोलने वाले मान सम्मान रखते हैं। पंजाबी बोलने वाले पंजाबियत का और पंजाबी भाषा का मान सम्मान रखते हैं, उससे प्यार करते हैं और बहुत गौरवशाली भाषा है हमेशा की, हमेशा से इतिहास में। वैसे में लोकतांत्रिक रूप से चुना गया कोई मिनिस्टर अगर पंजाबी में आपसे बात करे और आप उसको पब्लिक के बीच में ऐसे झटक दें तो वो शोभा नहीं देता है उस पद पर बैठे व्यक्ति।
एक और चीज़ है, अ, आज एम्बुलेंस दो जारी की गई है, इनकी ओर से जो है अ, समर्पित की गई Punjab punjab government की क्या तैयारी है? आप Punjab के प्रभारी हैं, सी एम से बात की होगी और
नहीं, Punjab punjab government की पूरी तैयारी है। Punjab government में जैसो कल सी एम साहब ने अनाउंस किया था, उन्होंने पूरा प्लान, हालांकि वो हॉस्पिटल में थे अभी, लेकिन उस दौरान भी उन्होंने सारा प्लान तैयार करके कैबिनेट मीटिंग हॉस्पिटल से की और उन्होंने सारा अनाउंस किया है।
हम्म,
आ, मैं सिर्फ इतना कह सकता हूँ कि मान साहब ने जो अनाउंस किया है, हेल्थ कैंप लगाए जाएंगे, पशुओं का वैक्सीनेशन शुरू होगा, जो गांव में, कस्बों में, गलियों में पानी भरा हुआ था जिसकी वजह से रेता जम गया है, उस रेता को सफाई कराई जाएगी, गांव की सफाई कराई जाएगी, कस्बों की।
ਤੇ ਉਧਰ ਪਟਿਆਲਾ ਦੀ ਕੇਂਦਰੀ ਜੇਲ੍ਹ ਦੇ ਵਿੱਚ Punjab ਪੁਲਿਸ ਦੇ ਸੇਵਾ ਮੁਕਤ ਅਧਿਕਾਰੀਆਂ ਤੇ ਇੰਸਪੈਕਟਰ ਦੇ ਉੱਤੇ ਹਿੰਸਕ ਹਮਲਾ ਹੋਣ ਦੀ ਖਬਰ ਸਾਹਮਣੇ ਆਈ ਹੈ। ਇਸ ਹਮਲੇ ਦੇ ਵਿੱਚ ਇਹ ਸਾਬਕਾ ਪੁਲਿਸ ਅਧਿਕਾਰੀ, ਜੋ ਕਿ ਝੂਠੇ ਪੁਲਿਸ ਮੁਕਾਬਲਿਆਂ ਦੇ ਇਲਜ਼ਾਮਾਂ ਹੇਠ ਸਜ਼ਾ ਕੱਟ ਰਹੇ ਨੇ, ਉਹਨਾਂ ਦੇ ਉੱਤੇ ਹਮਲਾ ਹੋਇਆ ਹੈ ਅਤੇ ਇਹ ਪੁਲਿਸ ਅਧਿਕਾਰੀ, ਸਾਬਕਾ ਪੁਲਿਸ ਅਧਿਕਾਰੀ ਜ਼ਖਮੀ ਹੋਏ ਨੇ। ਇਹ ਹਮਲਾ ਕਥਿਤ ਤੌਰ ਤੇ ਹਿੰਦੂ ਆਗੂ ਸੁਧੀਰ ਸੂਰੀ ਦੇ ਕਤਲ ਮਾਮਲੇ ਦੇ ਵਿੱਚ ਦੋਸ਼ੀ ਸੰਦੀਪ ਸਿੰਘ ਉਰਫ ਸੰਨੀ ਨੇ ਕੀਤਾ ਹੈ। ਤੁਹਾਨੂੰ ਦੱਸ ਦਈਏ ਕਿ ਸੰਦੀਪ ਸਿੰਘ ਉਰਫ ਸੰਨੀ ਵੱਲੋਂ ਹਿੰਦੂ ਆਗੂ ਸੁਧੀਰ ਸੂਰੀ ਦੇ ਉੱਤੇ ਹਮਲਾ ਕੀਤਾ ਗਿਆ ਸੀ, ਜਿਸ ਦੇ ਵਿੱਚ ਉਸ ਦੀ ਮੌਤ ਹੋ ਗਈ ਸੀ। ਸੋ ਇਸ ਮਾਮਲੇ ਦੇ ਵਿੱਚ ਸੰਦੀਪ ਸਿੰਘ ਵੀ ਜੇਲ੍ਹ ਦੇ ਵਿੱਚ ਹੈ। ਇਸੇ ਸੰਦੀਪ ਸਿੰਘ ਵੱਲੋਂ ਇਹਨਾਂ ਪੁਲਿਸ ਸਾਬਕਾ ਪੁਲਿਸ ਅਧਿਕਾਰੀਆਂ ਦੇ ਉੱਤੇ ਹਮਲਾ ਕੀਤਾ ਗਿਆ। ਸੋ ਜਾਣਕਾਰੀ ਦੇ ਮੁਤਾਬਕ ਸਿਰ ਅਤੇ ਚਿਹਰੇ ਦੇ ਉੱਤੇ ਜਿਹੜੇ ਗਹਿਰੇ ਜ਼ਖਮ ਕੀਤੇ ਗਏ ਨੇ। ਸੋ ਇਸ ਮਾਮਲੇ ਦੇ ਵਿੱਚ ਸੂਬਾ ਸਿੰਘ, ਜੋ ਕਿ ਸਾਬਕਾ ਪੁਲਿਸ ਅਧਿਕਾਰੀ, ਉਸ ਦੇ ਡੂੰਘੀਆਂ ਸੱਟਾਂ ਲੱਗੀਆਂ ਨੇ, ਜਿਸ ਨੂੰ ਰਜਿੰਦਰਾ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਬਾਕੀ ਦੋ ਜ਼ਖਮੀਆਂ ਨੂੰ ਡਾਕਟਰਾਂ ਦੀ ਨਿਗਰਾਨੀ ਦੇ ਵਿੱਚ ਰੱਖਿਆ ਗਿਆ। ਸੋ ਮੁੱਢਲੀ ਜਾਣਕਾਰੀ ਦੇ ਮੁਤਾਬਕ ਸੰਨੀ ਨੂੰ ਇਹ ਸ਼ੱਕ ਸੀ ਕਿ ਸਾਬਕਾ ਪੁਲਿਸ ਅਧਿਕਾਰੀ, ਜਿਹੜੇ ਕਿ ਉਸ ਦੇ ਨਾਲ ਹੀ ਜੇਲ੍ਹ 'ਚ ਬੰਦ ਸਨ, ਉਹ ਉਸ ਦੀਆਂ ਗਤੀਵਿਧੀਆਂ ਤੇ ਨਜ਼ਰ ਰੱਖ ਰਹੇ ਨੇ ਅਤੇ ਪੁਲਿਸ ਨੂੰ, ਅਧਿਕਾਰੀਆਂ ਨੂੰ ਉਸ ਦੀਆਂ ਗਤੀਵਿਧੀਆਂ ਬਾਰੇ ਸੂਚਨਾ ਦੇ ਰਹੇ ਨੇ। ਸੋ ਇਸੇ ਮਾਮਲੇ ਦੇ ਵਿੱਚ ਆਪਸੀ ਜਿਹੜੀ ਉਹ ਰੰਜਿਸ਼ ਸੀ, ਇਸ ਤੋਂ ਪਹਿਲਾਂ ਵੀ ਦੱਸਿਆ ਜਾ ਰਿਹਾ ਕਿ ਉਸ ਦੀ ਝੜਪ ਹੋ ਚੁੱਕੀ ਸੀ। ਤੋਂ ਇਸ ਵਾਰ ਸੰਦੀਪ ਸਿੰਘ ਸੰਨੀ ਨੇ ਇਹ ਗੰਭੀਰ ਜਿਹੜਾ ਹਮਲਾ ਇਹਨਾਂ ਤੇ ਕੀਤਾ, ਜਿਸ ਹਮਲੇ ਦੇ ਵਿੱਚ ਤਿੰਨ ਪੁਲਿਸ ਮੁਲਾਜ਼ਮ, ਸਾਬਕਾ ਪੁਲਿਸ ਮੁਲਾਜ਼ਮ ਜਿਹੜੇ ਸਜ਼ਾ ਕੱਟ ਰਹੇ ਸਨ, ਉਹ ਜ਼ਖਮੀ ਹੋ ਗਏ ਨੇ। ਸੋ ਇਸ ਮਾਮਲੇ ਦੇ ਵਿੱਚ ਇੱਕ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ, ਜਿਸ ਦੇ ਮੂੰਹ ਅਤੇ ਸਿਰ ਤੇ ਡੂੰਘੀਆਂ ਸੱਟਾਂ ਲੱਗੀਆਂ ਨੇ। ਇਸ ਪੂਰੇ ਮਾਮਲੇ ਦੇ ਵਿੱਚ ਸੀਨੀਅਰ ਪੁਲਿਸ ਸੁਪਰੀਡੈਂਟ ਵਰੁਣ ਸ਼ਰਮਾ ਨੇ ਸਥਿਤੀ ਦੀ ਜਾਂਚ ਕੀਤੀ ਹੈ। ਜੇਲ੍ਹ ਦਾ ਦੌਰਾ ਵੀ ਉਹਨਾਂ ਵੱਲੋਂ ਕੀਤਾ ਗਿਆ ਹੈ ਤੇ ਉਹਨਾਂ ਵੱਲੋਂ ਜਾਣਕਾਰੀ ਦਿੱਤੀ ਗਈ ਹੈ। ਸੋ ਇਸ ਪੂਰੇ ਮਾਮਲੇ ਦੇ ਵਿੱਚ ਸੰਦੀਪ ਸਿੰਘ ਸੰਨੀ ਦੇ ਖਿਲਾਫ ਪੁਲਿਸ ਦੇ ਵੱਲੋਂ ਐਫ ਆਈ ਆਰ ਦਰਜ ਕਰ ਲਈ ਗਈ ਹੈ। ਪਟਿਆਲਾ ਦੇ ਵਿੱਚ ਪੈਪਸੂ ਰੋਡ ਟਰਾਂਸਪੋਰਟ ਕਾਰਪੋਰੇਸ਼ਨ ਦੀ ਇੱਕ ਬੱਸ ਦਰਖਤ ਦੇ ਨਾਲ ਟਕਰਾ ਗਈ, ਜਿਸ ਤੋਂ ਬਾਅਦ ਗੰਭੀਰ ਹਾਦਸਾ ਵਾਪਰ ਗਿਆ। ਇਸ ਹਾਦਸੇ ਦੇ ਵਿੱਚ ਬੱਸ ਹੈ ਜਿਹੜੀ ਉਹ ਪਲਟ ਗਈ। ਬੱਸ ਦਰਖਤ ਦੇ ਨਾਲ ਟਕਰਾਉਣ ਤੋਂ ਬਾਅਦ ਬੱਸ ਹੈ ਜਿਹੜੀ ਸਾਈਡ ਤੇ ਡਿੱਗ ਗਈ, ਜਿਸ ਕਾਰਨ ਬੱਸ ਦੇ ਵਿੱਚ ਸਵਾਰੀਆਂ ਜਿਹੜੀਆਂ ਮੌਜੂਦ ਸਨ, ਉਹਨਾਂ ਦੇ ਵਿੱਚ ਚੀਕ ਚਿਹਾੜਾ ਮਚ ਗਿਆ। ਹਾਦਸੇ ਤੋਂ ਬਾਅਦ ਲੋਕਾਂ ਦੀ ਭੀੜ ਜਿਹੜੀ ਮੌਕੇ ਤੇ ਇਕੱਠੀ ਹੋ ਗਈ ਅਤੇ ਯਾਤਰੀਆਂ ਦੇ ਲਈ ਤੁਰੰਤ ਬਚਾਅ ਕਾਰਜ ਸਥਾਨਕ ਲੋਕਾਂ ਦੇ ਵੱਲੋਂ ਆਰੰਭ ਕੀਤਾ ਗਿਆ। ਇਸ ਹਾਦਸੇ ਦੇ ਵਿੱਚ ਬੱਸ ਬੁਰੀ ਤਰ੍ਹਾਂ ਦੇ ਨਾਲ ਨੁਕਸਾਨੀ ਗਈ ਹੈ। ਪੰਦਰਾਂ ਤੋਂ ਵੀਹ ਸਵਾਰੀਆਂ ਜਿਹੜੀਆਂ ਨੇ ਉਹ ਜ਼ਖਮੀ ਹੋ ਗਈਆਂ ਨੇ ਅਤੇ ਉਹਨਾਂ ਨੂੰ ਇਲਾਜ ਦੇ ਲਈ ਤੁਰੰਤ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਇਸ ਹਾਦਸੇ ਨਾਲ ਸੰਬੰਧਿਤ ਇੱਕ ਵੀਡੀਓ ਵੀ ਸਾਹਮਣੇ ਆਈ ਹੈ। ਸੋ ਇਹ ਵੀ ਦਾਅਵਾ ਕੀਤਾ ਜਾ ਰਿਹਾ ਹੈ ਕਿ ਬੱਸ ਦੀ ਸਮਰੱਥਾ ਤੋਂ ਵੱਧ ਸਵਾਰੀਆਂ ਜਿਹੜੀਆਂ ਨੇ ਉਹ ਬੱਸ ਦੇ ਵਿੱਚ ਭਰੀਆਂ ਹੋਈਆਂ ਸਨ, ਜਿਸ ਕਾਰਨ ਇਹ ਹਾਦਸਾ ਵਾਪਰਿਆ। ਸੂਬੇ ਦੇ ਵਿੱਚ ਹੜ੍ਹਾਂ ਦੀ ਕੁਦਰਤੀ ਕਰੋਪੀ ਤੋਂ ਬਾਅਦ ਹੁਣ ਪਸ਼ੂ ਪਾਲਕਾਂ ਦੇ ਉੱਪਰ ਵੀ ਕੁਦਰਤੀ ਕਰੋਪੀ ਆਈ ਹੈ। ਇਸ ਦੇ ਚੱਲਦਿਆਂ ਸੂਰ ਪਾਲਕਾਂ ਦੇ ਫਾਰਮਾਂ ਦੇ ਵਿੱਚ ਸੂਰਾਂ ਨੂੰ ਅਮਰੀਕਨ ਸਵਾਈਨ ਫੀਵਰ ਨਾਂ ਦੀ ਇੱਕ ਬਿਮਾਰੀ ਹੋ ਗਈ ਹੈ। ਇਸ ਬਿਮਾਰੀ ਨੇ ਵੱਡੇ ਪੱਧਰ ਤੇ ਹਮਲਾ ਕੀਤਾ ਹੈ, ਜਿਸ ਕਾਰਨ ਸੂਰ ਪਾਲਕ ਕਿਸਾਨਾਂ ਨੂੰ ਘਾਟੇ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸ ਪੂਰੇ ਮਾਮਲੇ ਦੇ ਵਿੱਚ ਸੂਰ ਪਾਲਕਾਂ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਸੈਂਕੜੇ ਦੀ ਗਿਣਤੀ ਦੇ ਵਿੱਚ ਉਹਨਾਂ ਦੇ ਪਾਲਤੂ ਸੂਰ ਜਿਹੜੇ ਨੇ ਉਹ ਇਸ ਬਿਮਾਰੀ ਕਾਰਨ ਮਾਰੇ ਗਏ ਨੇ।
ਮੇਰਾ ਨਾਮ ਜਸਬੀਰ ਸਿੰਘ ਜੀ।
ਕਿਹੜਾ ਪਿੰਡ ਆ?
ਪਿੰਡ ਸਾਡਾ ਅਜਨਾਲਾ ਹੈ, ਉੱਦਾਂ ਧਾੜੀਵਾਲ ਫਾਰਮ ਆ, ਧਾੜੀਵਾਲ ਕਲੇਰ ਸਾਡਾ ਪਿੱਗ ਫਾਰਮ ਆ।
ਕੀ ਕੀ ਮਸਲਾ?
ਮਸਲਾ ਇਹੀ ਜੀ, ਅਸੀਂ ਨਾ ਛੇ ਕੁ ਮਹੀਨੇ ਪਿੱਗ ਫਾਰਮ ਸਟਾਰਟ ਕੀਤਾ ਸੀ ਅਤੇ ਫਿਰ ਅਸੀਂ ਫਾਰਮ ਸਟਾਰਟ ਪਿੱਗ ਕਰਕੇ ਨਵੇਂ ਐਨੀਮਲ ਲਿਆਂਦੇ ਸਾਰਾ ਮਤਲਬ, ਅਤੇ ਫਿਰ ਅਸੀਂ ਥੋੜ੍ਹੇ ਜਾਨਵਰ ਪਾਏ। ਫਿਰ ਨਾ ਸਾਡੀ ਨਾ ਛੱਬੀ ਤਰੀਕ ਦੀ ਪ੍ਰੋਬਲਮ ਆਈ ਸਾਡੇ ਫਾਰਮ ਦੇ ਵਿੱਚ। ਫਿਰ ਮੈਂ ਛੱਬੀ ਤਰੀਕ ਨੂੰ ਇੱਦਾਂ ਗਿਆ ਇੱਥੇ ਡਾਕਟਰ ਰਣਜੀਤ ਕੋਲ, ਚਲੋ ਉਹਨਾਂ ਨੇ ਵਧੀਆ ਗਾਈਡ ਕੀਤਾ। ਫਿਰ ਉਹਨਾਂ ਨੇ ਮੈਨੂੰ ਕੋਈ ਹੱਲ ਨਹੀਂ ਇਹਦਾ ਦੱਸਿਆ ਵੀ ਕੀ ਪ੍ਰੋਬਲਮ ਆਂਦੇ ਅਸੀਂ ਹੜ੍ਹਾਂ ਦੇ ਵਿੱਚ ਬਿਜੀ ਹਾਂ ਬਹੁਤ ਜ਼ਿਆਦਾ, ਚਲੋ ਬਿਜੀ ਹੋਣਗੇ ਹੈ ਨਾ। ਅਤੇ ਫਿਰ ਮੈਂ ਗਿਆ ਉਨੱਤੀ ਤਰੀਕ ਕਿ ਤੀਹ ਤਰੀਕ ਨੂੰ ਮੈਂ ਗਿਆ ਵੇਰਕਾ ਪੋਲੀ ਕਲੀਨਿਕ 'ਤੇ। ਵੇਰਕਾ ਪੋਲੀ ਕਲੀਨਿਕ 'ਤੇ ਗਿਆ ਮੈਂ, ਉਹਨਾਂ ਨੇ ਕਿਹਾ ਵੀ ਇਹਦਾ ਕਰਾਓ, ਮਤਲਬ ਸ਼ਨੀਵਾਰ ਵੱਲੋਂ ਬੰਦ ਹੁੰਦੀ ਆਰ ਡੀ ਡੀ ਐਲ ਜਲੰਧਰ ਆ, ਉੱਥੇ ਸਾਰੇ ਟੈਸਟ ਹੁੰਦੇ ਆ, ਅਤੇ ਉਹ ਆਂਦੇ ਸ਼ਨੀ ਐਤਵਾਰ ਬੰਦ ਹੁੰਦੀ ਆ ਅਤੇ ਸੋਮਵਾਰ ਤੁਸੀਂ ਆਇਓ। ਫਿਰ ਮੈਂ ਕਿਹਾ, ਫਿਰ ਮੈਂ ਵੀ ਚਲੋ ਟੈਸਟ ਕਰਾ ਕੇ ਆਪਣਾ ਜੋ ਹੁੰਦਾ ਇਹਦਾ ਕਿਡਨੀ ਕੁਡਨੀ ਵਗੈਰਾ ਦਾ, ਉਹ ਮੈਂ ਸੈਂਪਲ ਰੱਖ ਲਏ ਕੋਲ ਅਤੇ ਘਰ ਆਣ ਕੇ ਫਰਿੱਜ 'ਚ ਲਾ ਤੇ। ਫਿਰ ਕਹਿੰਦੇ ਵੀ ਮਤਲਬ ਫਿਰ ਮੈਨੂੰ ਪਰਵਿੰਦਰ ਕੌਰ ਮੈਡਮ ਦਾ ਫੋਨ ਆਇਆ, ਕਹਿੰਦੇ ਵੀ ਆਪਣਾ ਵੀ ਤੁਸੀਂ ਸ਼ਨੀ ਐਤਵਾਰ ਨਹੀਂ ਬੰਦ ਹੁੰਦੀ, ਤੁਸੀਂ ਅੱਜ ਹੀ ਜਾਓ, ਉੱਦਣ ਐਤਵਾਰ ਹੀ। ਐਤਵਾਰ ਮੈਂ ਗਿਆ, ਫਿਰ ਆਰ ਡੀ ਡੀ ਐਲ ਲੈ ਕੇ ਮਤਲਬ ਸੈਂਪਲ ਅਤੇ ਮੈਂ ਦੇ ਆਇਆ ਉਹਨਾਂ ਨੂੰ। ਫਿਰ ਆਂਦੇ ਤਿੰਨ ਦਿਨ ਤੱਕ, ਤਿੰਨ ਚਾਰ ਦਿਨ ਲੱਗ ਜਾਂਦੇ, ਭੋਪਾਲ ਰਿਪੋਰਟ ਜਾਂਦੀ ਹੈ ਇਹਦੀ। ਫਿਰ ਤਿੰਨ ਦਿਨ ਬਾਅਦ ਮੈਂ ਉਹਨਾਂ ਨੂੰ ਫੋਨ ਕਾਲ ਕੀਤੀ ਅਤੇ ਕਹਿੰਦੇ ਵੀ ਹਜੇ ਰਿਪੋਰਟ ਵਗੈਰਾ ਹਜੇ ਇੱਥੋਂ ਗਈ ਨਹੀਂ ਹੈਗੀ, ਇੱਥੇ ਕੋਈ ਮਕਸਦ ਸਾਡਾ ਚੱਕਰ ਪਾਣੀ ਦਾ ਪੈ ਗਿਆ, ਪਤਾ ਨਹੀਂ ਕਿੱਦਾਂ ਕੁਛ ਗੱਲ ਕੀਤੀ, ਰਿਪੋਰਟ ਹਜੇ ਇੱਥੋਂ ਤੁਰੀ ਨਹੀਂ ਹੈਗੀ। ਅਤੇ ਫਿਰ ਅਸੀਂ ਸਾਡੇ ਜਾਨਵਰ ਉਦੋਂ ਮਤਲਬ ਜਦੋਂ ਮੈਂ ਪੋਲੀਕਲੀਨਿਕ ਗਿਆ ਉਦੋਂ ਸਾਡੇ ਤੀਹ ਜਾਨਵਰ ਮਰ ਚੁੱਕੇ ਸੀ, ਫਿਰ ਸਾਡੇ ਸੱਠ ਹੋ ਗਏ, ਇੱਦਾਂ ਮਤਲਬ ਕਰਦਿਆਂ ਕਰਦਿਆਂ ਇੱਕ ਦੋ ਸੌ ਤਿੰਨ ਜਾਨਵਰ ਮਰ ਗਏ ਸਾਡੇ।
ਜੀ, ਮੇਰਾ ਨਾਮ ਡਾਕਟਰ ਰਵਿੰਦਰ ਸਿੰਘ ਕੰਗ ਹੈ ਜੀ, ਮੈਂ ਅਸਿਸਟੈਂਟ ਡਾਇਰੈਕਟਰ ਹਾਂ। ਤੇ ਇਹ ਜਿਹੜੀ ਬਿਮਾਰੀ ਸੂਰਾਂ ਦੇ ਵਿੱਚ ਫੈਲੀ ਹੈ, ਇਹਦਾ ਨਾਮ ਅਫਰੀਕਨ ਸਵਾਈਨ ਫੀਵਰ ਹੈ। ਇਹ ਸੂਰਾਂ ਦੀ ਇੱਕ ਵਾਇਰਲ ਬਿਮਾਰੀ ਹੈ ਜਿਸ ਦਾ ਕੋਈ ਇਲਾਜ ਨਹੀਂ ਹੈ, ਪਰ ਇਹ ਇਨਸਾਨਾਂ ਨੂੰ ਨਹੀਂ ਹੁੰਦੀ, ਇਹ ਸੂਰਾਂ ਨੂੰ ਇਫੈਕਟ ਕਰਦੀ ਹੈ ਤੇ ਇਹ ਇਸ ਇਲਾਕੇ ਦੇ ਵਿੱਚ ਬਿਮਾਰੀ ਰਿਪੋਰਟ ਹੋਈ ਹੈ।
ਕਿੰਨੇ ਸੂਰ ਹੈ, ਕਿਹੜਾ ਫਾਰਮ ਹੈ ਤੇ ਕੀ ਕੀਤੀ ਜਾ ਰਹੀ ਸਾਵਧਾਨੀ?
ਇਹ ਧਾਰਵਾਲ ਧਾਲੀਵਾਲ ਕਲੇਰ ਪਿੰਡ ਆ ਜਿਹੜਾ, ਉੱਥੇ ਇਹ ਰਿਪੋਰਟ ਹੋਈ ਹੈ। ਉਸਦੇ ਛੇ ਸੂਰ ਨੇ ਉਸ ਫਾਰਮ ਵਿੱਚ। ਇਹਦੀ ਸਾਵਧਾਨੀ ਇਹ ਹੈ ਕਿ ਇਹ ਕਿਉਂਕਿ ਇਹ ਬਿਮਾਰੀ ਅੱਗੇ ਨਾ ਸੂਰਾਂ ਦੇ ਵਿੱਚ ਫੈਲ ਜਾਵੇ, ਉਸ ਇਲਾਕੇ ਦੇ ਵਿੱਚ ਜਿਹੜਾ ਸੂਰ ਅ, ਜਿਨ੍ਹਾਂ ਨੂੰ ਬਿਮਾਰੀ ਹੋਈ ਹੈ, ਉਹਨਾਂ ਨੂੰ ਉਸੇ ਫਾਰਮ ਦੇ ਵਿੱਚ ਮਾਰ ਕੇ ਦਫਨਾਇਆ ਜਾਂਦਾ ਤੇ ਜਿਹੜਾ ਫਾਰਮ ਹੈ ਉਹਨੂੰ ਸੈਨੀਟਾਈਜ਼ ਕੀਤਾ ਜਾਂਦਾ ਤੇ ਉਹਨੂੰ ਸੀਲ ਕੀਤਾ ਜਾਂਦਾ ਤੇ ਆਲੇ ਦੁਆਲੇ ਦੇ ਏਰੀਏ ਦੇ ਵਿੱਚ ਹੈ ਜਿਹੜੀ ਉਹ ਅ, ਸੂਰਾਂ ਦੀ ਜਿਹੜਾ ਸੇਲ ਪਰਚੇਜ ਬੰਦ ਕੀਤੀ ਜਾਂਦੀ ਹੈ, ਸਰਵੇਲਾਂਸ ਕੀਤਾ ਜਾਂਦਾ ਤਾਂ ਕਿ ਬਿਮਾਰੀ ਅੱਗੇ ਸੂਰਾਂ ਨੂੰ ਨਾ ਫੈਲ ਜਾਏ।
ਇਸ ਏਰੀਏ ਦੇ ਵਿੱਚ ਕੀ ਸਾਵਧਾਨੀਆਂ ਵਰਤੀਆਂ ਜਾ ਰਹੀਆਂ ਤੇ ਕੀ?
ਇਸ ਏਰੀਏ ਦੇ ਵਿੱਚ ਜੀ ਨੋਟੀਫਿਕੇਸ਼ਨ ਹੋ ਚੁੱਕੀ ਹੈ। ਇਸ ਏਰੀਏ ਦੇ ਵਿੱਚ ਜਿਹੜੇ ਉਸ ਸੂਰ ਨੇ ਉਹਨਾਂ ਨੂੰ ਮਾਰ ਕੇ ਦਫਨਾਇਆ ਜਾ ਰਿਹਾ ਇਸ ਵੇਲੇ ਤੇ ਫਾਰਮ ਨੂੰ ਸੈਨੀਟਾਈਜ਼ ਕੀਤਾ ਜਾਏਗਾ ਅੱਜ ਤੇ ਇੱਥੋਂ ਜਿਹੜੀ ਸੇਲ ਪਰਚੇਜ ਹੈ ਸਰਵੇਲਾਂਸ ਕੀਤਾ ਜਾਏਗਾ ਸਾਡੀਆਂ ਟੀਮਾਂ ਵੱਲੋਂ ਕਿ ਹੋਰ ਤੇ ਨਹੀਂ ਨਿਸ਼ਾਨੀਆਂ, ਤੇ ਉਹਨਾਂ ਦੇ ਸੈਂਪਲ ਨੇ ਜਿਹੜੇ ਉਹ ਵੀ ਟੈਸਟ ਵਾਸਤੇ ਭੇਜੇ ਜਾਣਗੇ ਤੇ ਅ, ਸੂਰਾਂ ਦੀ ਜਿਹੜੀ ਸ- ਇੱਥੋਂ ਸੇਲ ਪਰਚੇਜ ਆ ਉਹ ਬੈਨ ਕੀਤੀ ਗਈ ਹੈ।
ਕੁਝ ਲੋਕ ਮੀਟ ਵੀ ਖਾਂਦੇ ਆ, ਉਹਨਾਂ ਤੇ ਕੋਈ ਅਸਰ ਨਹੀਂ ਹੋਏਗਾ ਮਨੁੱਖੀ ਜੀਵਨ ਤੇ?
ਇਹ ਜਿਹੜੀ ਬਿਮਾਰੀ ਹੈ, ਕਿਉਂਕਿ ਇਹ ਇਨਸਾਨਾਂ ਦੀ ਨਹੀਂ ਹੈ, ਇਹ ਇਕੱਲੇ ਸੂਰਾਂ ਦੀ ਬਿਮਾਰੀ ਹੈ। ਇਸ ਕਰਕੇ ਇਹਦੇ ਕੋਈ ਘਬਰਾਉਣ ਦੀ ਲੋੜ ਨਹੀਂ ਹੈ। ਦੂਸਰਾ, ਜਿਹੜਾ ਇਸ ਏਰੀਏ ਦੇ ਵਿੱਚ ਸੂਰ ਇਨਫੈਕਟਡ ਨੇ, ਉਹਨਾਂ ਨੂੰ ਮਾਰ ਕੇ ਦਫਨਾ ਦਿੱਤਾ ਗਿਆ, ਇਸ ਕਰਕੇ ਉਹਨਾਂ ਦਾ ਇੱਥੋਂ ਮੀਟ ਹੈ ਜਿਹੜਾ ਅੱਗੇ ਇੱਧਰ ਉੱਧਰ ਨਹੀਂ ਵਿਕੇਗਾ। ਤੇ ਦੂਸਰਾ ਇਹ ਹੈ ਕਿ ਇਸ ਫਾਰਮ ਚੋਂ ਇਨਸਾਨ ਕਿਸੇ ਹੋਰ ਫਾਰਮ 'ਚ ਚਲਾ ਜਾਂਦਾ ਜਾਂ ਸੂਰ ਚਲਾ ਜਾਂਦਾ ਤੇ ਫਿਰ ਉਹਨਾਂ ਨੂੰ ਅੱਗੇ ਇਨਫੈਕਟ ਹੋ ਹੁੰਦੇ ਉਹ ਫਾਰਮ ਇਨਫੈਕਟ ਹੋ ਸਕਦੇ ਆ, ਪਰ ਇਹ ਬਿਮਾਰੀ ਨਾ ਫੈਲੇ ਇਸ ਕਰਕੇ ਇਹ ਸਾਰਾ ਨੋਟੀਫਿਕੇਸ਼ਨ ਇੱਥੇ ਕਰ ਦਿੱਤਾ ਗਿਆ ਹੈ।
ਆਮ ਲੋਕਾਂ ਨੂੰ ਕਹਿਣਾ ਚਾਹੁੰਦੇ?
ਆਮ ਲੋਕਾਂ ਨੂੰ ਇਹੀ ਕਹਿਣਾ ਚਾਹਾਂਗੇ ਕਿ ਇਹਦਾ ਬਿਮਾਰੀ ਦਾ ਹੜ੍ਹ ਨਾਲ ਕੋਈ ਸੰਬੰਧ ਨਹੀਂ ਹੈ। ਇਹ ਬਿਮਾਰੀ ਬਿਨਾਂ ਹੜ੍ਹਾਂ ਤੋਂ ਵੀ ਸਾਡੇ ਇੱਧਰ ਉੱਧਰ ਫਾਰਮਾਂ 'ਤੇ ਇੱਕਾ ਦੁੱਕਾ ਰਿਪੋਰਟ ਹੁੰਦੀ ਹੈ। ਜਿੱਥੇ ਕਿਤੇ ਵੀ ਰਿਪੋਰਟ ਹੁੰਦੀ ਹੈ, ਉੱਥੇ ਇਹੀ ਸੇਮ ਸਾਵਧਾਨੀਆਂ ਜਿਹੜੀਆਂ ਅਪਣਾਈਆਂ ਜਾਂਦੀਆਂ ਨੇ। ਉੱਥੋਂ ਸੂਰਾਂ ਦੀ ਸੇਲ ਪਰਚੇਜ਼ ਰੋਕੀ ਜਾਂਦੀ ਹੈ ਤੇ ਸੂਰਾਂ ਨੂੰ ਉੱਥੇ ਮਾਰ ਕੇ ਦਫਨਾਇਆ ਜਾਂਦਾ ਤੇ ਇਹ ਉਹੀ ਬਿਮਾਰੀ ਹੈ ਜਿਹੜੀ ਬਾਕੀ ਹੁੰਦੀ ਹੈ ਤੇ ਇਹਦਾ ਕੋਈ ਘਬਰਾਉਣ ਦੀ ਲੋੜ ਨਹੀਂ ਹੈ, ਇਹ ਇਨਸਾਨਾਂ ਦੀ ਬਿਮਾਰੀ ਨਹੀਂ ਹੈ।
ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੇ ਬੇਹੱਦ ਨਜ਼ਦੀਕੀ ਚਾਰਲੀ ਕਿਰਕ ਦਾ ਗੋਲੀ ਮਾਰ ਕੇ ਕਤਲ ਕਰ ਦਿੱਤਾ ਗਿਆ। ਜਾਣਕਾਰੀ ਮੁਤਾਬਕ ਯੂਟਾਹ ਰਾਜ ਦੇ ਵਿੱਚ ਯੂਟਾਹ ਵੈਲੀ ਯੂਨੀਵਰਸਿਟੀ ਦੇ ਇੱਕ ਪ੍ਰੋਗਰਾਮ ਦੇ ਦੌਰਾਨ ਇਹ ਗੋਲੀ ਮਾਰ ਕੇ ਕਤਲ ਕੀਤਾ ਗਿਆ। ਸੋਸ਼ਲ ਮੀਡੀਆ ਤੇ ਵਾਇਰਲ ਇੱਕ ਵੀਡੀਓ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਚਾਰਲੀ ਇੱਕ ਤੰਬੂ ਹੇਠਾਂ ਮਾਈਕ ਫੜ ਕੇ ਬੋਲ ਰਿਹਾ ਸੀ, ਫਿਰ ਅਚਾਨਕ ਇੱਕ ਗੋਲੀ ਉਸ ਦੀ ਗਰਦਨ ਦੇ ਨੇੜੇ ਲੱਗੀ। ਉਹ ਬਹੁਤ ਜ਼ਿਆਦਾ ਖੂਨ ਉਸਦੇ ਵਹਿ ਰਿਹਾ ਸੀ, ਉਹ ਜ਼ਮੀਨ ਤੇ ਡਿੱਗ ਪਿਆ। ਸੋ ਇਸ ਤਰ੍ਹਾਂ ਚਾਰਲੀ ਦਾ ਗੋਲੀ ਮਾਰ ਕੇ ਕਤਲ ਕਰ ਦਿੱਤਾ ਗਿਆ। ਟਰੰਪ ਨੇ ਵੀ ਸੋਸ਼ਲ ਮੀਡੀਆ ਅਕਾਊਂਟ ਤੇ ਲਿਖਿਆ ਹੈ ਕਿ ਸੱਚੇ ਮਹਾਨ ਅਮਰੀਕੀ ਦੇਸ਼ ਭਗਤ ਚਾਰਲੀ ਕਿਰਕ ਦੇ ਸਨਮਾਨ ਦੇ ਵਿੱਚ ਮੈਂ ਐਤਵਾਰ ਸ਼ਾਮ ਛੇ ਵਜੇ ਤੱਕ ਅਮਰੀਕਾ ਭਰ ਦੇ ਸਾਰੇ ਝੰਡੇ ਝੁਕਾਏ ਰੱਖਣ ਦਾ ਆਦੇਸ਼ ਦੇ ਰਿਹਾ। ਸੋ ਅਮਰੀਕੀ ਝੰਡੇ ਵੀ ਉਹਨਾਂ ਦੀ ਯਾਦ ਦੇ ਵਿੱਚ ਸ਼ਰਧਾਂਜਲੀ ਵਜੋਂ ਝੁਕਾਏ ਗਏ ਨੇ। ਰਾਜਨੀਤਿਕ ਕਾਰਕੁਨ Charlie point U S A ਨਾਮਕ ਇੱਕ ਸੰਗਠਨ ਚਲਾਉਂਦਾ ਸੀ, ਜਿਸ ਦੇ ਵਿੱਚ ਉਹ ਸਕੂਲਾਂ ਤੇ ਕਾਲਜਾਂ ਦੇ ਵਿੱਚ ਜਾਂਦਾ ਸੀ ਤੇ ਵਿਦਿਆਰਥੀਆਂ ਨੂੰ ਰਾਜਨੀਤੀ ਬਾਰੇ ਦੱਸਦਾ ਸੀ। ਸੋ ਉਸ ਨੂੰ ਟਰੰਪ ਦਾ ਕੱਟੜ ਸਮਰਥਕ ਵੀ ਮੰਨਿਆ ਜਾਂਦਾ ਸੀ। ਅਜੇ ਸਪਸ਼ਟ ਨਹੀਂ ਹੋ ਸਕਿਆ ਕਿ ਹਮਲਾਵਰ ਕੌਣ ਸੀ ਅਤੇ ਉਸ ਨੇ ਕਿਸ ਕਾਰਨ ਚਾਰਲੀ ਦਾ ਕਤਲ ਕੀਤਾ ਹੈ। ਖਬਰਾਂ ਦੇ ਇਸ ਖਾਸ ਬੁਲੇਟਿਨ ਦੇ ਵਿੱਚ ਫਿਲਹਾਲ ਇੰਨਾ ਹੀ। ਹੁਣ ਮੈਨੂੰ ਦਿਓ ਇਜਾਜ਼ਤ, ਬਹੁਤ ਬਹੁਤ ਧੰਨਵਾਦ।